ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਜੀ ਵੀਰ ਜੀ ਹੋਣੀ ਜੈ ਮਿਲਾਪ ਸੰਸਥਾ ਤੋਂ ਸਾਡੇ ਕੋਲੇ ਪਹੁੰਚੇ ਨੇ। ਸਰਦੂਲਗੜ੍ਹ ਦੇ ਵੀਰ ਨੇ, ਫੱਤਾ ਮਾਲੋਕੇ ਦੇ ਵੀਰ ਨੇ, ਜਿਨ੍ਹਾਂ ਦੀਆਂ ਲੈਬੋਰਟਰੀਆਂ, ਜਿਨ੍ਹਾਂ ਦੀਆਂ ਲੈਬ ਆ, ਇਹਨਾਂ ਦੀ ਆਪਣੀ ਸੰਸਥਾ ਬਣੀ ਹੋਈ ਆ ਜੀ। ਇਹ ਵੀਰ ਪਹਿਲਾਂ ਸ਼ੁਰੂ ਤੋਂ ਹੀ ਆਪਣਾ ਸਾਥ ਦੇ ਰਹੇ ਆ। ਜਦੋਂ ਦਾ ਆਸ਼ਰਮ ਬਣਿਆ, ਉਦੋਂ ਤੋਂ ਹੀ ਇਹ ਸਾਰੇ ਵੀਰ ਆਪਣੇ ਆਸ਼ਰਮ ਦਾ, ਆਪਣੇ ਇਹਨਾਂ ਮਰੀਜ਼ਾਂ ਦਾ, ਉਹਨਾਂ ਲੋੜਵੰਦਾਂ ਦਾ, ਜਿਹੜੇ ਆਪਣੇ ਕੋਲੇ ਬਜ਼ੁਰਗ ਰਹਿੰਦੇ ਨੇ, ਉਹਨਾਂ ਦੇ ਟੈਸਟ ਬਿਲਕੁਲ ਸ਼ੁਰੂ ਤੋਂ ਹੀ ਫ੍ਰੀ ਕਰ ਰਹੇ ਨੇ। ਪਰ ਅੱਜ ਸਾਰੀ ਸੰਸਥਾ ਦੇ ਇਹਨਾਂ ਦੇ ਮੁਖੀ ਆਏ ਨੇ, ਵੀਰ ਜੀ ਹੋਣੀ ਆਏ ਨੇ, ਇਹਨਾਂ ਦਾ ਬਹੁਤ ਧੰਨਵਾਦ। ਇਹਨਾਂ ਨੇ ਸਾਡੇ ਨਾਲ ਹੁਣ ਬੈਠ ਕੇ ਸਾਨੂੰ ਵਿਸ਼ਵਾਸ ਦਿਵਾਇਆ, ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹਨ ਦੀ ਇਹਨਾਂ ਨੇ ਅੱਜ ਸਾਨੂੰ ਗੱਲ ਕਹੀ ਆ ਵੀ ਤੁਹਾਡੇ ਨਾਲ ਖੜ੍ਹੇ ਆ, ਵੀ ਜੋ ਵੀ ਤੁਹਾਡੇ ਮਰੀਜ਼ਾਂ ਦੇ ਟੈਸਟ ਹੋਣਗੇ, ਅਸੀਂ ਬਿਲਕੁਲ ਫ੍ਰੀ ਕਰਾਂਗੇ। ਜਦੋਂ ਵੀ ਕੋਈ ਤੁਹਾਡਾ ਆਪਣੇ ਕੋਲੇ ਨਵਾਂ ਪੇਸ਼ੈਂਟ ਆਉਂਦਾ ਜਾਂ ਰੂਟੀਨ ਦੇ ਵਿੱਚ ਆਪਾਂ ਮਰੀਜ਼ਾਂ ਦੇ ਕਿਸੇ ਦੇ ਟੈਸਟ ਕਰਾਉਣੇ ਆ, ਉਹ ਬਿਲਕੁਲ ਇਹਨਾਂ ਦੀਆਂ ਜੋ ਵੀ ਲੈਬਾਂ ਨੇ ਇੱਥੇ ਸਰਦੂਲਗੜ੍ਹ ਦੇ ਵਿੱਚ ਆ, ਫੱਤਾ ਮਾਲੋਕੇ ਦੇ ਵਿੱਚ ਆ, ਇਹ ਵੀਰ ਜੀ ਕਹਿੰਦੇ, ਹਾਂਜੀ, ਆਲੇ ਦੁਆਲੇ ਬਲਾਕ ਆ ਜਿਹੜਾ ਸਰਦੂਲਗੜ੍ਹ ਬਲਾਕ, ਉਹ ਸਾਰੇ ਬਲਾਕ ਦੇ ਵਿੱਚ ਜਿੰਨੀਆਂ ਵੀ ਲੈਬਾਂ ਨੇ, ਕਿਤੇ ਵੀ ਆਪਾਂ ਆਪਣੇ ਪੇਸ਼ੈਂਟ ਨੂੰ ਭੇਜ ਸਕਦੇ ਹਾਂ। ਬਾਕੀ ਆਪਣੀ ਸੰਸਥਾ ਬਾਰੇ ਵੀਰ ਜੀ ਹੋਣੀ ਦੱਸ ਦੇਣਗੇ ਤੇ ਜਿਹੜਾ ਇਹਨਾਂ ਦਾ ਜੋ ਜੋ ਹੋਰ ਵੀ ਇਹ ਆਪਣੇ ਸੰਸਥਾ ਲੋਕ ਕਾਰਜ ਕਰਦੇ, ਜਿਵੇਂ ਖੂਨਦਾਨ ਕੈਂਪ ਲਾਉਣੇ, ਹੋਰ ਬਹੁਤ ਸਾਰੇ। ਵੀਰ ਜੀ, ਦੱਸਿਓ ਆਪਣੀ ਸੰਸਥਾ ਬਾਰੇ ਜੀ ਸਾਰਾ ਕੁਝ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਪਹਿਲਾਂ ਤਾਂ ਵੀ ਬਿਰਧ ਆਸ਼ਰਮ ਅੱਜ ਮੈਂ ਪਹਿਲੀ ਵਾਰੀ ਆਇਆ ਤੇ ਮਨ ਬੜਾ ਭਾਵੁਕ ਜਿਹਾ ਹੋਇਆ ਦੇਖ ਕੇ ਵੀ ਇਸ ਸੰਸਾਰ ਤੇ ਇਸ ਤਰ੍ਹਾਂ ਦਾ ਕੁਝ ਵੀ ਇਹ ਦੇਖਣ ਨੂੰ ਮਿਲੂਗਾ।
ਜੀ। ਜੀ। ਜੀ।
ਬੜਾ ਮਨ ਖਰਾਬ ਹੋਇਆ। ਜੋ ਪ੍ਰਮਾਤਮਾ ਨੂੰ ਮਨਜ਼ੂਰ ਹੈ।
ਜੀ।
ਵੀਰ ਜੀ, ਅਸੀਂ ਜੈ ਮਿਲਾਪ ਮੈਡੀਕਲ ਲੈਬੋਰਟਰੀ ਸੰਸਥਾ ਬਲਾਕ ਸਰਦੂਲਗੜ੍ਹ ਵੱਲੋਂ ਅਸੀਂ ਅੱਜ ਇੱਥੇ ਪਹੁੰਚੇ ਹਾਂ ਜੀ। ਤੁਹਾਡੇ ਨਾਲ ਪਹਿਲਾਂ ਵੀਰ ਜੀ ਮੁਲਾਕਾਤ ਹੋਈ ਸੀ ਤੇ ਅੱਜ ਅਸੀਂ ਫਿਰ ਤੁਹਾਨੂੰ ਆਸ਼ਵਾਸਨ ਦਿਵਾਉਣ ਆਏ ਹਾਂ ਵੀ ਜੋ ਇੱਥੇ ਪਰਿਵਾਰ ਰਹਿੰਦੇ ਆ, ਉਹਨਾਂ ਦੇ ਜੋ ਵੀ ਟੈਸਟ ਹੋਣਗੇ ਸਾਡੇ ਲੋਕਲ ਬੇਸ ਤੇ, ਉਹ ਸਾਡੇ ਫੱਤਾ ਮਾਲੋਕੇ ਦੀ ਲੈਬਸ, ਸੂਹਗੜ੍ਹ ਦੀ ਲੈਬ ਜਾਂ ਆਲੇ ਦੁਆਲੇ ਜੋ ਵੀ ਲੈਬਸ ਨੇ, ਉਹ ਸੇਵਾ ਸਾਡੇ ਵੱਲੋਂ ਜੋ ਪ੍ਰਮਾਤਮਾ ਨੇ ਲਾਈ ਹੈ, ਉਹ ਫ੍ਰੀ ਸੇਵਾ ਨਿਭਾਈ ਜਾਵੇਗੀ ਜੀ।
ਜੀ। ਜੀ।
ਜੇ ਕੋਈ ਹੋਰ ਵੀ ਕਿਸੇ ਕਿਸਮ ਦੀ ਕੋਈ ਸੇਵਾ ਦੀ ਲੋੜ ਪੈਂਦੀ ਹੈ, ਜਿੰਨਾ ਹੋ ਸਕਿਆ ਅਸੀਂ ਤੁਹਾਡਾ ਜ਼ਰੂਰ ਸਾਥ ਦੇਵਾਂਗੇ ਜੀ। ਧੰਨਵਾਦ ਜੀ।
ਬਹੁਤ ਧੰਨਵਾਦ ਜੀ। ਐਵੇਂ ਦੀਆਂ ਰੱਬੀ ਰੂਹਾਂ, ਜੇ ਵਾਹਿਗੁਰੂ ਨੇ ਆਪਣੀ ਏਡੀ ਵੱਡੀ ਡਿਊਟੀ ਲਾਈ ਆ, ਆਪਣੇ ਨਾਲ ਐਵੇਂ ਦੇ ਭਰਾ ਵੀ ਜੋੜੇ ਨੇ, ਵੀ ਐਵੇਂ ਦੇ ਵੀਰ ਨਾਲ ਸਾਥ ਦੇਣ ਵਾਲੇ ਵੀ ਉਹ ਵਾਹਿਗੁਰੂ ਆਪ ਹੀ ਸਾਰੇ ਭੇਜ ਦਿੰਦਾ ਭਈ ਇੱਥੇ ਇਹਨਾਂ ਦੀ ਜ਼ਰੂਰਤ ਆ। ਬਹੁਤ ਧੰਨਵਾਦ ਇਹਨਾਂ ਵੀਰਾਂ ਦਾ ਜਿਨ੍ਹਾਂ ਨੇ, ਨਹੀਂ ਤਾਂ ਜੇ ਆਪਾਂ ਟੈਸਟ ਕਰਾਉਣੇ ਹੋਣ ਤਾਂ ਬਹੁਤ ਤੁਹਾਨੂੰ ਪਤਾ ਹੀ ਆ ਕੋਸਟਲੀ ਨੇ, ਬਹੁਤ ਕੁਛ ਨੇ। ਤੇ ਪਰ ਧੰਨਵਾਦ ਇਹਨਾਂ ਦੀ ਸਾਰੀ ਟੀਮ ਦਾ, ਜੈ ਮਿਲਾਪ ਸੰਸਥਾ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਸਾਡਾ ਸਹਿਯੋਗ ਕੀਤਾ ਜੀ। ਧੰਨਵਾਦ। ਅਰਦਾਸ ਕਰਿਓ ਸਾਰੇ ਸਾਡੇ ਪਰਿਵਾਰ ਵਾਸਤੇ ਵੀ, ਇਹ ਸੇਵਾਦਾਰ ਵੀਰਾਂ ਵਾਸਤੇ ਵੀ ਕਿ ਵਾਹਿਗੁਰੂ ਹਮੇਸ਼ਾ ਚੜ੍ਹਦੀ ਕਲਾ 'ਚ ਰੱਖੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।